ਮੂਸੇਵਾਲੇ ਦਾ ਨਵਾਂ ਗਾਣਾ ਰਿਲੀਜ਼ ਹੋ ਚੁੱਕਿਆ ਹੈ। ਜੀ ਹਾਂ, ਲੌਕ ਦਾ ਪੋਸਟਰ ਪਾਇਆ ਸੀ ਔਰ ਬੜੇ ਲੰਮੇ ਸਮੇਂ ਤੋਂ ਫੈਨਸ ਤੇ ਇੰਤਜ਼ਾਰ ਕਰ ਰਹੇ ਸੀ ਕਿ ਕਦੋਂ ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ ਜਿਹੜਾ ਆ ਉਹ ਰਿਲੀਜ਼ ਹੋਵੇਗਾ। ਤਾਂ ਅੱਜ 10 ਵਜੇ ਦਾ ਸਮਾਂ ਦਿੱਤਾ ਗਿਆ ਸੀ, ਪਰ ਉਸ ਤੋਂ ਪਹਿਲਾਂ ਹੀ ਗਾਣਾ ਜਿਹੜਾ ਆ ਉਹ ਰਿਲੀਜ਼ ਕਰ ਦਿੱਤਾ ਗਿਆ ਔਰ ਮਿੰਟਾਂ ਸਕਿੰਟਾਂ ਦੇ ਵਿੱਚ ਅੱਧੇ ਮਿਲੀਅਨ ਦੇ ਕਰੀਬ ਵਿਊ ਪਹੁੰਚ ਚੁੱਕੇ ਨੇ ਸਿੱਧੂ ਮੂਸੇਵਾਲੇ ਦੇ ਨਵੇਂ ਗਾਣੇ ਦੇ, ਜਿਸ ਦਾ ਪੋਸਟਰ ਤੁਸੀਂ ਦੇਖ ਸਕਦੇ ਹੋ। ਲੌਕ ਗਾਣੇ ਦਾ ਪੋਸਟਰ ਪਾਇਆ ਗਿਆ ਸੀ ਔਰ 23 ਤਰੀਕ ਦਾ ਸਮਾਂ ਦਿੱਤਾ ਗਿਆ ਸੀਗਾ, ਤਾਂ ਅੱਜ 23 ਤਰੀਕ 10 ਵਜੇ ਗਾਣਾ ਆਉਣਾ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਗਾਣਾ ਜਿਹੜਾ YouTube ਦੇ ਉੱਪਰ ਰਿਲੀਜ਼ ਕਰ ਦਿੱਤਾ ਗਿਆ ਔਰ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਅੱਧੇ ਮਿਲੀਅਨ ਦੇ ਕਰੀਬ ਜਿਹੜੇ ਵਿਊ ਨੇ ਸਿੱਧੂ ਮੂਸੇਵਾਲੇ ਦੇ ਨਵੇਂ ਗਾਣੇ ਲੌਕ ਨੂੰ ਪਹੁੰਚ ਚੁੱਕੇ ਨੇ। ਤਾਂ ਕੁਝ ਬੋਲ ਵੀ ਜਿਹੜੇ ਆ ਸਿੱਧੂ ਮੂਸੇਵਾਲੇ ਦੇ ਨਵੇਂ ਗਾਣੇ ਦੇ, ਜਦੋਂ ਝਾਕੇ ਖੁੱਲਦੇ ਨੇ ਘਰ ਤਾਲੇ ਹੀ ਲੱਗਦੇ ਨੇ। ਤਾਂ ਇਹ ਸਿੱਧੂ ਮੂਸੇਵਾਲੇ ਦੀ ਮੇਨ ਹੁੱਕ ਲਾਈਨ ਹੈ ਇਸ ਗਾਣੇ ਦੀ ਕਿ ਜਦੋਂ ਝਾਕਾ ਖੁੱਲ ਜਾਂਦਾ ਹੈ, ਉਦੋਂ ਫਿਰ ਘਰ ਦੇ ਵਿੱਚ ਤਾਲੇ ਲੱਗ ਜਾਂਦੇ ਨੇ। ਤਾਂ ਤਮਾਮ ਪਹਿਲੂ ਇਸ ਗਾਣੇ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਦਰਸਾਏ ਨੇ। ਤਮਾਮ ਪਹਿਲੂਆਂ ਦਾ ਇਸ ਗਾਣੇ ਦੇ ਵਿੱਚ ਜ਼ਿਕਰ ਸਿੱਧੂ ਮੂਸੇਵਾਲੇ ਦੇ ਵੱਲੋਂ ਕਰ ਦਿੱਤਾ ਗਿਆ ਹੈ ਕਿ ਜਦੋਂ ਝਾਕੇ ਖੁੱਲ ਜਾਂਦੇ ਨੇ, ਉਦੋਂ ਫਿਰ ਘਰਾਂ ਦੇ ਵਿੱਚ ਤਾਲੇ ਹੀ ਲੱਗਦੇ ਨੇ। ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਸਿੱਧੂ ਮੂਸੇਵਾਲੇ ਦਾ ਇਹ ਗਾਣਾ ਜਿਹੜਾ ਆ ਉਹ ਮਿਲੀਅਨ ਤੱਕ ਪਹੁੰਚਣ ਵਾਲਾ ਹੈ। ਲੋਕ ਬਹੁਤ ਪਿਆਰ ਦੇ ਰਹੇ ਨੇ ਕਿਉਂਕਿ ਬੜੇ ਲੰਮੇ ਸਮੇਂ ਬਾਅਦ ਸਿੱਧੂ ਮੂਸੇਵਾਲੇ ਦਾ ਇਹ ਨਵਾਂ ਗਾਣਾ ਰਿਲੀਜ਼ ਹੋਇਆ ਔਰ ਨਵਾਂ ਗਾਣਾ ਰਿਲੀਜ਼ ਹੁੰਦਿਆਂ ਸਾਰ ਹੀ ਸਾਰੇ ਰਿਕਾਰਡ ਸਿੱਧੂ ਮੂਸੇਵਾਲੇ ਨੇ ਤੋੜ ਦਿੱਤੇ ਨੇ। ਮਿੰਟਾਂ ਸਕਿੰਟਾਂ ਦੇ ਵਿੱਚ ਹੀ ਗਾਣਾ ਜਿਹੜਾ ਆ ਉਹ ਅੱਧੇ ਮਿਲੀਅਨ ਤੋਂ ਪਾਰ ਜਾ ਚੁੱਕਿਆ ਹੈ। ਤਾਂ ਇਹ ਪੋਸਟਰ ਵੀ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਸਿੱਧੂ ਮੂਸੇਵਾਲੇ ਦੇ ਨਵੇਂ ਗਾਣੇ ਦਾ ਇਹ ਨਵਾਂ ਪੋਸਟਰ ਹੈ ਲੌਕ, ਜਿਹੜਾ ਅੱਜ ਗਾਣਾ ਰਿਲੀਜ਼ ਹੋ ਚੁੱਕਿਆ ਹੈ YouTube ਤੇ। ਸਿੱਧੂ ਮੂਸੇਵਾਲੇ ਦੇ ਅਫੀਸ਼ੀਅਲ YouTube channel ਦੇ ਉੱਪਰ ਇਹ ਗਾਣਾ ਜਿਹੜਾ ਆ ਉਹ ਰਿਲੀਜ਼ ਕੀਤਾ ਗਿਆ ਹੈ ਔਰ ਫੈਨਸ ਦੇ ਵਿੱਚ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ ਸਿੱਧੂ ਮੂਸੇਵਾਲੇ ਦੇ ਨਵੇਂ ਗਾਣੇ ਦਾ। ਤਾਂ ਨਵਾਂ ਗਾਣਾ ਲੌਕ ਰਿਲੀਜ਼ ਹੋ ਚੁੱਕਿਆ ਹੈ। ਉਹਦੇ ਬੋਲ ਨੇ ਕਿ ਜਦੋਂ ਝਾਕੇ ਖੁੱਲਦੇ ਨੇ ਫਿਰ ਤਾਲੇ ਹੀ ਲੱਗਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਅੱਧੇ ਮਿਲੀਅਨ ਦੇ ਕਰੀਬ ਇਹ ਗਾਣਾ ਮਹਿਜ਼ ਅੱਧੇ ਘੰਟੇ ਦੇ ਵਿੱਚ ਅੱਧੇ ਮਿਲੀਅਨ ਦੇ ਕਰੀਬ, ਯਾਨੀ ਕਿ 5 ਲੱਖ ਵਿਊ ਅੱਧੇ ਘੰਟੇ ਦੇ ਵਿੱਚ ਇਸ ਗਾਣੇ ਨੂੰ ਆ ਚੁੱਕਿਆ ਹੈ। ਸਿੱਧੂ ਮੂਸੇਵਾਲੇ ਨੂੰ 75,000 ਕਮੈਂਟ ਆ ਚੁੱਕੇ ਨੇ ਔਰ 2.5 ਲੱਖ ਲੋਕਾਂ ਨੇ ਗਾਣਾ ਸਿੱਧੂ ਮੂਸੇਵਾਲੇ ਦਾ ਅੱਧੇ ਘੰਟੇ ਦੇ ਵਿੱਚ, ਯਾਨੀ ਕਿ 30 ਮਿੰਟਾਂ ਦੇ ਵਿੱਚ 75,000 ਕਮੈਂਟ ਆ ਚੁੱਕੇ ਨੇ, 5 ਲੱਖ ਵਿਊ ਹੋ ਚੁੱਕੇ ਨੇ ਔਰ 2.5 ਲੱਖ ਲੋਕਾਂ ਨੇ ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ ਜਿਹੜਾ ਆ ਉਹ ਲਾਈਕ ਕਰ ਦਿੱਤਾ ਹੈ। ਤਾਂ ਇਹ ਪੋਸਟਰ ਸੀ, ਅਫੀਸ਼ੀਅਲ ਪੋਸਟਰ ਸਿੱਧੂ ਮੂਸੇਵਾਲੇ ਦੇ ਗਾਣੇ ਦਾ, ਲੌਕ ਦਾ ਜਿਹੜਾ ਗਾਣਾ ਆ ਉਹ ਰਿਲੀਜ਼ ਹੋ ਚੁੱਕਿਆ ਹੈ। ਸਿੱਧੂ ਮੂਸੇਵਾਲੇ ਦਾ ਲੌਕ Song ਕਿ ਜਦੋਂ ਝਾਕੇ ਖੁੱਲਦੇ ਨੇ ਉਦੋਂ ਘਰ ਤਾਲੇ ਹੀ ਲੱਗਦੇ ਨੇ। ਤਾਂ ਇਹ ਮੇਨ ਹੁੱਕ ਲਾਈਨ ਜਿਹੜੀ ਸਿੱਧੂ ਮੂਸੇਵਾਲੇ ਦੇ ਵੱਲੋਂ ਗਾਈ ਗਈ ਹੈ, ਤਾਂ ਕਿਤੇ ਨਾ ਕਿਤੇ ਉਹ ਰਿਲੇਟ ਵੀ ਕਰਦੀ ਹੈ, ਕਿਉਂਕਿ ਜਿਸ ਤਰੀਕੇ ਦਾ ਸਿੱਧੂ ਦਾ ਸਟਾਈਲ ਸੀਗਾ ਲਿਖਣ ਦਾ, ਜਿਵੇਂ ਉਹ ਬੇਬਾਕੀ ਦੇ ਨਾਲ ਲਿਖਦਾ ਸੀ ਔਰ ਸਿੱਧੂ ਨੇ ਆਪਣੇ ਇੰਟਰਵਿਊ ਦੇ ਵਿੱਚ ਵੀ ਬਾਰ-ਬਾਰ ਇਹੀ ਜ਼ਿਕਰ ਕੀਤਾ ਹੈ ਕਿ ਮੈਂ ਜਿਹੜੀਆਂ ਚੀਜ਼ਾਂ ਲਿਖਦਾ ਹਾਂ, ਉਹ ਮੇਰੇ ਤੇ ਢੁੱਕਦੀਆਂ ਨੇ ਜਾਂ ਫਿਰ ਮੇਰੀ ਜ਼ਿੰਦਗੀ ਦੇ ਉਹ ਪਹਿਲੂ ਹੁੰਦੇ ਨੇ। ਤਾਂ ਕਿਤੇ ਨਾ ਕਿਤੇ ਵੀ ਸਿੱਧੂ ਮੂਸੇਵਾਲੇ ਨੇ ਆਪਣੀ ਜ਼ਿੰਦਗੀ ਦੇ ਨਾਲ ਰਿਲੇਟ ਕਰਕੇ ਹੀ ਗਾਣਾ ਲਿਖਿਆ ਕਿ ਜਦੋਂ ਝਾਕੇ ਖੁੱਲਦੇ ਨੇ, ਉਦੋਂ ਘਰ ਤਾਲੇ ਲੱਗਦੇ ਨੇ। ਤਾਂ ਕਿਤੇ ਨਾ ਕਿਤੇ ਇਸ ਚੀਜ਼ ਨੂੰ ਆਪਣੀ ਜ਼ਿੰਦਗੀ ਦੇ ਨਾਲ ਰਿਲੇਟ ਕੀਤਾ ਗਿਆ। ਪਰ ਸਭ ਤੋਂ ਵੱਡੀ ਗੱਲ ਹੈ ਕਿ ਸਿੱਧੂ ਨੇ ਰਿਕਾਰਡ ਤੋੜ ਦਿੱਤੇ ਨੇ, ਯਾਨੀ ਕਿ 30 ਮਿੰਟਾਂ ਦੇ ਵਿੱਚ 5 ਲੱਖ ਤੋਂ ਪਾਰ ਵਿਊ ਜਾ ਚੁੱਕਿਆ ਹੈ, 2.5 ਲੱਖ ਤੋਂ ਵੱਧ ਲੋਕਾਂ ਨੇ ਲਾਈਕ ਕਰ ਦਿੱਤਾ ਹੈ ਔਰ 75,000 ਤੋਂ ਵੱਧ ਲੋਕਾਂ ਨੇ ਕਮੈਂਟਿੰਗ ਕਰ ਦਿੱਤੀ ਹੈ। ਤਾਂ ਸਿੱਧੂ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਹੈ, ਇੱਕ ਵਾਰ ਫਿਰ ਲੋਕਾਂ ਦੇ ਦਿਲਾਂ ਦੇ ਵਿੱਚ ਜ਼ਿੰਦਾ ਹੈ ਔਰ ਉਹਦਾ ਗਾਣਾ ਇੱਕ ਵਾਰ ਫਿਰ ਗੂੰਜ ਬਣ ਚੁੱਕਿਆ ਹੈ ਲੋਕਾਂ ਦੇ ਕੰਨਾਂ ਦੇ ਵਿੱਚ। ਲੋਕ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀ ਇਸ ਗਾਣੇ ਦਾ, ਤਾਂ ਗਾਣਾ ਫਾਈਨਲੀ ਰਿਲੀਜ਼ ਹੋ ਚੁੱਕਿਆ ਹੈ। ਸਿੱਧੂ ਮੂਸੇਵਾਲੇ ਦਾ ਲੌਕ Song, ਜਿਹੜਾ ਕਿ ਰਿਲੀਜ਼ ਹੁੰਦਿਆਂ ਸਾਰ ਹੀ ਲੋਕਾਂ ਦੇ ਦਿਲਾਂ ਤੇ ਛਾ ਗਿਆ ਹੈ ਔਰ ਇਸ ਗਾਣੇ ਨੂੰ ਬਹੁਤ ਵਿਊ ਮਿਲਿਆ ਹੈ ਔਰ ਹਿੱਟ ਹੋ ਚੁੱਕਿਆ ਹੈ ਗਾਣਾ ਰਿਲੀਜ਼ ਹੁੰਦਿਆਂ ਸਾਰ ਹੀ।